ਵੈਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਮੈਂ ਰੁਪਿੰਦਰ ਕੌਰ ਪਿੰਡ ਠੁੰਡੀ ਬਲਾਕ ਦਰੰਗਲਾ ਤੋਂ ਇਸ ਵਾਰੀ ਸਰਪੰਚ ਬਣਿਆ ਸਾਨੂੰ 5-6 ਮਹੀਨੇ ਹੋਇਆ ਸਰਪੰਚ ਬਣਿਆ ਨੂੰ ਤੇ ਮੈਨੂੰ ਲੋਕਾਂ ਦਾ ਬਹੁਤ ਸਾਥ ਮਿਲਿਆ ਜਿਹਦਾ ਸਦਕਾ ਮੈਂ ਇੱਥੋਂ ਤੱਕ ਪਹੁੰਚੀ ਆ ਬਾਕੀ ਸਾਰੇ ਪਿੰਡ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਮੇਰੇ ਤੇ ਆਸਰਾ ਕੇ ਮਾਨ ਰੱਖ ਕੇ ਉਹਨਾਂ ਨੇ ਮੈਨੂੰ ਜਿਤਾਇਆ ਉਸ ਤੋਂ ਬਾਅਦ ਸਾਡੇ ਪਿੰਡ ਚ ਕਾਫੀ ਕੰਮ ਹੋਣ ਵਾਲੇ ਨੇ ਜਿਵੇਂ ਕਿ ਪਿੰਡ ਚ ਪਾਰਕ ਨਹੀਂ ਆ ਲਾਇਬ੍ਰੇਰੀ ਨਹੀਂ ਆ ਕੋਈ ਬੱਚਿਆਂ ਵਾਸਤੇ ਜਿਮ ਨਹੀਂ ਹੈਗੇ ਤੇ ਸਾਡੀ ਕੋਸ਼ਿਸ਼ ਆ ਕਿ ਮਤਲਬ ਅਸੀਂ ਵੱਧ ਤੋਂ ਵੱਧ ਆਪਣੇ 5 ਸਾਲ ਵਿੱਚ ਜਿੰਨਾ ਵੀ ਪਿੰਡ ਦਾ ਵਿਕਾਸ ਹੋ ਸਕੇ ਉਹਨੂੰ ਕਰੀਏ। ਪਿਛਲੀ ਵਾਰ ਜਦੋਂ ਲੋਕ ਕਿਹੜੇ ਦੂਰੇ ਨਾਮ ਲੈ ਕੇ ਕਿ ਇਹ ਜੋ ਤੁਹਾਡੀ ਗੱਈ ਜੂਰੇ ਕਰਾਈ ਜਾਂਦੇ। ਪਿਛਲੀ ਪੰਚਾਇਤ ਚ ਵੀ ਕਾਫੀ ਕੰਮ ਸੀਗੇ ਜਿਹੜੇ ਮਤਲਬ ਪੂਰੇ ਨਹੀਂ ਹੋਏ। ਤੇ ਉਸ ਤੋਂ ਇਲਾਵਾ ਪਿੰਡ ਚ ਮਤਲਬ ਥਾਂ ਥਾਂ ਕੂੜਿਆਂ ਦੇ ਢੇਰ ਜਾਂ ਕੁਛ ਅਲੱਗ ਤੋਂ ਮਤਲਬ ਕੋਈ ਪਿੰਡ ਚ ਬੱਚਿਆਂ ਵਾਸਤੇ ਨਹੀਂ ਆ ਖੇਡ ਦੇ ਮੈਦਾਨ ਨਹੀਂ ਆ ਕੁਛ ਵੀ ਇਦਾਂ ਦਾ ਨਹੀਂ ਹੈਗਾ ਤੇ ਉਹਨੂੰ ਸਦਕਾ ਆਪਾਂ ਇੱਕ ਵਾਰੀ ਮਤਲਬ ਇਹ ਪਹੁੰਚ ਰੱਖੀ ਕਿ ਆਪਾਂ ਪਹਿਲੇ ਕੂੜੇ ਵਾਲਾ ਜਿਹੜਾ ਡੰਪ ਆ ਉਹ ਮਤਲਬ ਬਣਵਾਈਏ ਤੇ ਉਹਦੇ ਤੋਂ ਬਾਅਦ ਹੀ ਬਾਕੀ ਅੱਗੇ ਕਾਰਵਾਈ ਜੋ ਹੋਏਗੀ ਕਰਾਂਗੇ ਪਹਿਲੇ ਤੇ ਅਸੀਂ ਕੂੜੇ ਵਾਲਾ ਡੰਪ ਜਿਹੜਾ ਬਣਵਾਇਆ ਜਿਹਦੇ ਵਿੱਚ ਕੀ ਸੁੱਕਾ ਕੂੜਾ ਗਿੱਲਾ ਕੂੜਾ ਸੁੱਟਿਆ ਜਾਂਦਾ ਤੇ ਉਹ ਥੋੜਾ ਖਲਾਰਾ ਜਿਹੜਾ ਆ ਇਸ ਤੋਂ ਮਤਲਬ ਕੀ ਥੋੜੀ ਪਿੰਡ ਵਾਸੀਆਂ ਨੂੰ ਦਿੱਕਤ ਜਿਹੜੀ ਪਰੇਸ਼ਾਨੀ ਸੀਗੀ ਉਹ ਹੁਣ ਠੀਕ ਹੋਈ ਹੈ ਕੁਝ ਹੌਂ ਦੇਖਿਆ ਭਾਈ ਜਦੋਂ ਬਾਹਰ ਦੇ ਪਿੰਡਾਂ 'ਚ ਜਾਂਦਾ ਹਾਂ ਜੀ ਬਹੁਤ ਬੂਟੇ ਲੱਗੇ ਹੁੰਦੇ ਆ ਲੈਕਾਂ ਲੱਗੀਆਂ ਹੁੰਦੀਆਂ ਨੇ ਜੀ ਜਦੋਂ ਪਿੰਡਾਂ ਦੇ ਅੰਦਰ ਇੰਟਰ ਚਾਹੀਏ ਇੱਕ ਸੁਣੀ ਪਾਰਕਿੰਗ ਨਜ਼ਰ ਆਉਂਦੀ ਆ ਜੀ 10 ਮਿੰਟ ਸਹੀ ਹੁੰਦੀ ਯਾਰ ਲਾਇਬ੍ਰੇਰੀ ਹੁੰਦੀ ਯਾਰ ਨੌਜਵਾਨਾਂ ਵਾਸਤੇ ਓਪਨ ਹੁੰਦੀ ਆ ਪੜ੍ਹਨਾਂ ਵਾਸਤੇ ਜੀ ਬਹੁਤ ਵਧੀਆ ਦੇਖ ਨਜ਼ਰ ਆਉਂਦੀ ਆ ਪਿੰਡ ਦੀ ਹਾਂਜੀ ਮੈਨੂੰ ਲੱਗਦਾ ਤੁਹਾਡੇ ਪਿੰੜੇ ਕੋਈ ਇਦਾਂ ਦੀ ਫੈਸਿਲਿਟੀ ਹੈਗੀ ਨਹੀਂ ਸਾਡੇ ਪਿੰਡ 'ਚ ਇਦਾਂ ਦੀ ਕੋਈ ਪ੍ਰਸੈਂਟਰੀ ਨਹੀਂ ਹੈਗੀ ਬਾਕੀ ਇਹ ਆ ਕਿ ਸਾਨੂੰ ਥੋੜਾ ਮਸਲਾ ਹੈ ਕਿ ਸਾਡੇ ਪਿੰਡ 'ਚ ਮਤਲਬ ਜਗਾ ਦਾ ਬੜਾ ਰੋਲਾਇਆ ਕਿ ਜਗਾ ਨਹੀਂ ਹੈਗੀ ਉਹਦਾ ਮਸਲਾ ਆ ਕਿ ਜਗ੍ਹਾ ਹੋਵੇ ਤੇ ਚਲੋ ਮਤਲਬ ਕੋਈ ਲਾਇਬ੍ਰੇਰੀ ਬੱਚਿਆਂ ਵਾਸਤੇ ਗਰਾਊਂਡ ਜਾਂ ਕੁਝ ਵੀ ਇਸ ਤਰ੍ਹਾਂ ਦਾ ਸੋਚਿਆ ਜਾ ਸਕਦਾ ਤੇ ਸਿਰਫ ਜਗ੍ਹਾ ਨਾ ਹੋਣ ਕਰਕੇ ਅਸੀਂ ਥੋੜਾ ਦਿੱਕਤ ਹੋਇਆ ਚਾ ਬਾਕੀ ਹਾਂ ਕੋਸ਼ਿਸ਼ ਇਹ ਆ ਕਿ ਅਜੇ ਸਾਡੇ ਕੋਲ ਟਾਈਮ ਹੈਗਾ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੱਥੋਂ ਤੱਕ ਸਾਡੀ ਪਹੁੰਚ ਪਹੇਗੀ ਅਸੀਂ ਇਹ ਵੀ ਮਤਲਬ ਕਿ ਬੱਚਿਆਂ ਵਾਸਤੇ ਜਾਂ ਆਪਣੇ ਬਜ਼ੁਰਗਾਂ ਵਾਸਤੇ ਜਿਹੜਾ ਕਿ ਇੱਕ ਬਣਾਇਆ ਜਾਏ ਵਧੀਆ ਕਰਕੇ ਜਗ੍ਹਾ ਨੂੰ ਬਣਾਇਆ ਜਾਏ ਉੱਤੇ ਫੁੱਲ ਬੂਟੇ ਲਾਏ ਜਾਣ ਤੇ ਵਧੀਆ ਕਰਕੇ ਮਤਲਬ ਉਥੇ ਬੱਚੇ ਬੈਠਣ ਸੈਰ ਕਰਨ ਤੇ ਆਪਣੇ ਬਜ਼ੁਰਗ ਵੀ ਬੈਠਣ ਸੈਰ ਕਰਨ ਤੇ ਥੋੜਾ ਵਧੀਆ ਲੱਗੇ ਹਾਂਜੀ ਉਹ ਦੁੱਧ ਮਸਿਆਂ ਮਰ ਉਹ ਪੰਜਾਬ ਸਰਕਾਰ ਨੇ ਮੈਨੂੰ ਜੀ ਜੀ ਸੋ ਆਪ ਕੀ ਦੇ ਪਿੰਡ ਲੈ ਕੇ ਕਿਵੇਂ ਦੇ ਸਰ ਇਹ ਤੇ ਇਦਾਂ ਆ ਕਿ ਸਾਡੇ ਖੋਦਾ ਸੀ ਆਪਣੇ ਪਿੰਡੇ ਸੈਮੀਨਾਰ ਕਰਵਾਏ ਆ ਤੇ ਸਾਡੇ ਪਿੰਡ ਚ ਕੋਈ ਇਦਾਂ ਦਾ ਨਹੀਂ ਹੈਗਾ ਕਿਉਂਕਿ ਸਾਡਾ ਪਿੰਡ ਐਸ ਪੱਖੋਂ ਬਹੁਤ ਵਧੀਆ ਆ ਬਾਕੀ ਇਹ ਆ ਕਿ ਸੈਮੀਨਾਰ ਅਸੀਂ ਕਰਵਾ ਚੁੱਕੇ ਆ ਤੇ ਸੈਮੀਨਾਰ ਵਿੱਚ ਵੀ ਕਾਫੀ ਮਤਲਬ ਕਿ ਨੌਜਵਾਨਾਂ ਨੇ ਹਿੱਸਾ ਲੈ ਆਇਆ ਤੇ ਸਾਡੇ ਪਿੰਡ ਚ ਇਹ ਚੀਜ਼ ਨੂੰ ਲੈ ਕੇ ਅਸੀਂ ਕਹਿੰਦੇ ਆ ਕਿ ਬਹੁਤ ਵਧੀਆ ਗੱਲ ਹੈ ਕਿ ਮਤਲਬ ਇਸ ਪਾਸੇ ਬੱਚੇ ਨਾ ਜਾਣ ਤਾਂ ਵਧੀਆ ਗੱਲ ਹੈ ਕਿਉਂਕਿ ਇਹ ਰੁਝਾਨ ਠੀਕ ਨਹੀਂ ਹੈਗਾ ਬੱਚੇ ਖੇਡ ਵਾਲੇ ਪਾਸੇ ਜਾਣ ਤੇ ਉਹ ਵਧੀਆ ਹੀ ਰੁਝਾਨ ਹੈ ਹਾਂਜੀ ਰਸਨ ਕਾਰ ਦੀ ਸਮੱਸਿਆ ਕਾਫੀ ਪਿੰਨਾ ਨਹੀਂ ਹੁੰਦੀ ਆ ਜਿਵੇਂ ਗਰੀਬ ਦਾ ਰਸਨ ਘਰ ਨਹੀਂ ਮਿਲਦਾ ਗਰੀਬ ਜਿਹਦਾ ਰਸਨ ਨਹੀਂ ਪਹੁੰਚਦਾ ਹਾਂਜੀ ਕੀ ਨਾ ਨਰਦਾ ਸਾਡੇ ਬੰਦੇ ਦੀ ਬੇਦਨ ਸੁਝਾ ਹੈ ਹਾਂਜੀ ਹੈਗੀਆਂ ਸਾਡੇ ਪਿੰਡ ਵੀ ਤਕਰੀਬਨ ਕਾਫੀ ਲੋਕ ਮੇਰੇ ਕੋਲ ਆਉਂਦੇ ਆ ਜਿਨ੍ਹਾਂ ਦੇ ਅਜੇ ਤੱਕ ਰਾਸ਼ਨ ਕਾਰਡ ਮਤਲਬ ਕਿ ਨਹੀਂ ਬਨੇ ਹੋਏ ਤੇ ਸਾਡੀ ਕੋਸ਼ਿਸ਼ ਹੈ ਕਿ ਜਦੋਂ ਵੀ ਚਲੋ ਥੋੜਾ ਲੱਗੇ ਕਿ ਸਰਕਾਰ ਵੱਲੋਂ ਇਹ ਲਾਈਨ ਓਪਨ ਹੁੰਦੀਆਂ ਜਾਂ ਕੁਝ ਵੀ ਆ ਤਾਂ ਅਸੀਂ ਵਾਅਦਾ ਤੋਂ ਵਾਅਦਾ ਹੈ ਜਿਹੜਾ ਕੰਮ ਆ ਬੱਚਿਆਂ ਦਾ ਬੱਚਿਆਂ ਦਾ ਜਾਂ ਮਤਲਬ ਵਿੱਚ ਜਿਨ੍ਹਾਂ ਦੇ ਕਾਰਡ ਨਹੀਂ ਐਡ ਹੋਏ ਬੱਚਿਆਂ ਦੇ ਨਹੀਂ ਹੋਏ ਜਾਂ ਜਿਨ੍ਹਾਂ ਦੇ ਨਹੀਂ ਬਨੇ ਉਹ ਕੋਸ਼ਿਸ਼ ਹੈ ਕਿ ਅਸੀਂ ਉਹ ਬਣਵਾਵਾਂਗੇ ਉਹ ਮੰਨ ਲਈ ਪਾ ਲਈ ਘਰੇ ਚ ਰਿਹਾ ਸਨ ਸਾਹਿਬ ਮੰਨ ਲਈ ਕਾ ਦੇ ਵਿੱਚ ਜਿਹੜੇ ਯੋਗ ਹੁੰਦੇ ਆ ਉਹਨਾਂ ਨੂੰ ਦੱਸ ਆਂ ਤਾ ਮੈਂ ਦੱਸ ਉਹ ਜਾਇਨਾ ਤਾਂ ਹੀ ਨਾ ਪੈਂਦੀ ਇਹ ਤੁਹਾਡੇ ਹੀ ਕੋਈ ਤੇ ਕਿੰਨੇ ਬੋਲਦਾ ਕੀਤਾ ਇਹ ਤਾਂ ਇਹ ਦੇਖੋ ਜੀ ਪਹਿਲੇ ਬਾਰੇ ਦਾ ਤੇ ਮੈਂ ਕੁਝ ਕਹਿ ਨਹੀਂ ਸਕਦੀ ਪਰ ਸਾਡਾ ਜਦੋਂ ਦੀ ਮੈਂ ਸਰਪੰਚ ਬਣੀ ਆ ਇਹਦੇ ਵਿੱਚ ਇਹ ਆ ਕਿ ਜਿਹੜੇ ਮਤਲਬ ਗਰੀਬ ਨੇ ਜਿਨ੍ਹਾਂ ਕੋ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਸਾਡੇ ਵੱਲੋਂ ਉਹਨਾਂ ਦੇ ਹੀ ਕਾਰਡ ਮਨਰੇਗਾ ਚ ਬਣਵਾਏ ਗਏ ਨੇ ਉਹਨਾਂ ਨੂੰ ਹੀ ਕੰਮ ਲਾਇਆ ਜਾਂਦਾ ਤੇ ਉਹਨਾਂ ਦੀ ਜੋ ਮਤਲਬ ਸਵੇਰ ਤੋਂ ਸ਼ਾਮ ਤੱਕ ਉਹਨਾਂ ਦੀ ਜਿੰਨੀ ਵੀ ਉਹਨਾਂ ਦੀ ਦਿਹਾੜੀ ਹੁੰਦੀ ਹੈ ਉਹ ਉਹਨਾਂ ਦੇ ਅਕਾਊਂਟ ਚ ਪੈਸੇ ਆਉਂਦੇ ਨੇ ਹਾਂਜੀ ਕੱਚੇ ਕੁਨੇ ਨਰਾਂ ਬਣਾ ਜਾਈਆਂ ਨਵੇਂ ਘੁੰਮ ਹੋ ਗਏ ਹਾਂਜੀ ਬਾਪੂ ਕੀ ਦੇ ਪਿੰਡ ਦੇ ਵਿੱਚ ਕਿੰਨੇ ਕਿਤੇ ਗਾਣੇ ਕਰੇ ਨਵੇਂ ਘੁੰਮ ਹੋ ਗਏ ਅ ਤਕਰੀਬਨ ਸਾਡੇ ਪਿੰਡ ਚ 25 ਤੋਂ 28 ਘਰ ਹੈਗੇ ਆ ਕੱਚੇ ਜਿਨ੍ਹਾਂ ਦੀ ਅਸੀਂ ਤਕਰੀਬਨ ਸਾਰਿਆਂ ਦੇ ਆਨਲਾਈਨ ਚੜੇ ਆ ਤੇ ਖੁਦ ਮੈਂ ਨਾਲ ਹੋ ਕੇ ਤੇ ਅਸੀਂ ਆਪਣੇ ਨਾਲ ਹੋ ਕੇ ਸਾਰੇ ਘਰਾਂ ਚ ਗਏ ਆ ਸਾਰਿਆਂ ਦੀਆਂ ਪਰੇਸ਼ਾਨੀਆਂ ਸੁਨੀਆਂ ਨੇ ਸਾਰਿਆਂ ਦੇ ਕੱਚੇ ਕੋਠਿਆਂ ਨੇ ਮਤਲਬ ਜਿੰਨੇ ਵੀ ਆ ਕੱਚੇ ਕੋਠੇ ਸਾਰਿਆਂ ਦੇ ਆਨਲਾਈਨ ਅਸੀਂ ਚੜੇ ਹੋਏ ਆ ਹਾਂਜੀ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਦੇ ਉਹ ਕੀ ਸਕੂਲ ਹੈਗਾ ਪਿੰਡ 'ਚ 3 ਮਿੰਟ ਤੱਕ ਆ ਜਾ ਸ਼ਾਦੀ ਕਰਨੀ ਲੱਗਦੀ ਹੈ ਜਦਾਂ ਇਹ ਆਪਰੇ ਬੰਦ ਹੋਵੇ। ਸਕੂਲ ਦਾ ਤੇ ਇਵੇਂ ਆ ਕਿ ਸਕੂਲ ਦੀ ਮਤਲਬ ਅਲੱਗ ਤੋਂ ਕੋਈ ਇਮਾਰਤ ਨਹੀਂ ਹੈਗੀ। ਜਿਵੇਂ ਕਿ ਧਰਮਸ਼ਾਲਾ ਆ ਉਹਦੇ ਵਿੱਚ ਹੀ ਇਮਾਰਤਾਂ ਤੇ ਉਹ ਵੀ ਛੋਟੇ ਬੱਚੇ ਆਉਂਦੇ ਆ ਤੇ ਕੋਈ ਅਲੱਗ ਤੋਂ ਨਹੀਂ ਹੈਗੀ ਇਮਾਰਤ। ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ 'ਚ ਕੋਈ ਸਕੂਲ ਅਲੱਗ ਤੋਂ ਇਮਾਰਤ ਬਣੇ ਤੇ ਜਿੱਥੇ ਕਿ ਬੱਚਿਆਂ ਨੂੰ ਬਾਹਰ ਨਾ ਜਾਣਾ ਪਏ ਇੱਥੇ ਹੀ ਸਿੱਖਿਆ ਵਧੀਆ ਬੱਚੇ ਲੈਣ ਤੇ ਪੜ੍ਹਾਈ ਕਰ। ਇਹਲਾ ਉਹ ਸਕੂਲ ਬਣਦੇ ਆ ਨਈ ਬਿਲਕੁਲ ਨਹੀਂ ਪਿਛਲੇ ਜਿਹੜੇ ਦਿਨ ਦੇ ਆਗੂ ਸਰਵਣ ਯਾ ਸਰਵਣ ਰਹੇ ਨੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਪ੍ਰਸ਼ਾਸਨ ਤੇ ਤਾਂ ਹਲਕਾ ਜਿਹਾ ਹਲਕਾਰ ਦੇ ਕੰਦੇ ਕੋਈ ਦਿਸਣ ਨੂੰ ਮਿਲ ਜੇ ਵੀ ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਏਗਾ ਕਿ ਉਹਨਾਂ ਨੇ ਕਿਉਂ ਨਹੀਂ ਕੋਸ਼ਿਸ਼ ਕੀਤੀ ਜਾਂ ਮਤਲਬ ਕੀਤੀ ਆ ਜਾਂ ਕੋਈ ਗੱਲ ਨਹੀਂ ਬਣੀ ਇਹਦਾ ਤੇ ਮੈਨੂੰ ਨਹੀਂ ਇਹਨਾਂ ਪਤਾ ਪਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਕਿ ਆਹੀਂ ਆਪਣੇ ਪਿੰਡ ਦਾ ਮਤਲਬ ਹਰ ਇੱਕ ਕੰਮ ਹਰ ਇੱਕ ਚੀਜ਼ ਨੂੰ ਮਤਲਬ ਇਹ ਬਿਲਕੁਲ ਰੁਟੀਨ ਚ ਰੱਖ ਕੇ ਉਹਨਾਂ ਨੂੰ ਬਣਾਈਏ ਤੇ ਮਤਲਬ ਜਿਹੜਾ ਸਾਡਾ ਪਿੰਡ ਬਾਹਰੋਂ ਕੋਈ ਦਿਖੇ ਤੇ ਆਖੇ ਪਹਾਂ ਠੀਕ ਆ ਪਿੰਡ ਕਿਸੇ ਨੇ ਬਣਾਇਆ ਵਧੀਆ ਕਰਕੇ ਇੱਥੇ ਮਤਲਬ ਕਿ ਕੋਈ ਸਰਪੰਚ ਬਣਿਆ ਤੇ ਇਹਨਾਂ ਨੇ ਇਹ ਕੰਮ ਕੀਤੇ ਪੰਜਾਬ ਉਹ ਕਈ ਵਾਰੀ ਪਿੰਡਾਂ ਚਲਦੇ ਇੱਕ ਨਹੀਂ ਕੋ ਬਾਜ ਜਾਂਦੇ ਲੋਕਾਂ ਬਾਣੇ ਪਏ ਥੱਕ ਜਾਂਦੇ ਸਮਾਂ ਬਰਬਾਦ ਬਰਬਾਦ ਹਾਂਜੀ ਹਾਂਜੀ 1.7 ਡਿਗਰੀ ਯੂਨੀਵਰਸਿਟੀ ਕਿਵੇਂ ਦੇ ਦੋ ਮੈਂ ਤਾਂ ਇਹੀ ਕਹਾਂਗੀ ਕਿ ਜਿਹੜੇ ਪਿੰਡ ਚ ਲੜਾਈ ਝਗੜਾ ਨਹੀਂ ਹੈਗਾ ਉਹ ਤਾਂ ਹੈ ਹੀ ਵਧੀਆ ਪਰ ਜੇ ਹੈ ਤੇ ਉਹ ਸਰਪੰਚ ਤੱਕ ਹੀ ਰਹਿੰਦਾ ਤੇ ਉਸ ਤੋਂ ਵੀ ਵਧੀਆ ਕਿਉਂਕਿ ਥਾਣਿਆਂ ਤੱਕ ਜਾਣ ਵਿੱਚ ਅਗਲੇ ਦਾ ਵੀ ਟਾਈਮ ਵੇਸਟ ਆ ਤੇ ਆਪਣਾ ਵੀ ਟਾਈਮ ਵੇਸਟ ਆ ਤੇ ਇਸ ਤੋਂ ਇਲਾਵਾ ਇਹ ਕਹਿੰਦੇ ਆ ਕਿ ਆਪਣੀ ਮਿਹਨਤ ਕਰੋ ਬੱਚੇ ਪੜ੍ਹਾਈ ਵਾਲੇ ਪਾਸੇ ਲੱਗਣ ਤੇ ਲੜਾਈਆਂ ਚ ਕੁਝ ਨਹੀਂ ਰੱਖਿਆ ਜੇ ਕੋਈ ਕਰਦਾ ਵੀ ਆ ਤੇ ਹਾਂ ਸਰਪੰਚ ਤੱਕ ਪਹੁੰਚ ਕਰੋ ਉੱਥੇ ਤੁਹਾਡਾ ਰਾਜੀਨਾਮਾ ਹੋਏਗਾ ਉੱਥੇ ਬੈਠ ਕੇ ਸਭ ਕੁਝ ਹੋਏਗਾ ਥਾਣਿਆਂ ਤੱਕ ਜਾਣ ਵਿੱਚ ਤੇ ਕਿਸੇ ਨੂੰ ਕੋਈ ਲੋੜ ਹੀ ਨਹੀਂ ਆ ਕੋਈ ਜ਼ਰੂਰਤ ਹੀ ਨਹੀਂ ਹੈਗੀ ਹਾਂਜੀ ਸਾਡੇ ਵੱਲੋਂ ਸੈਂਟਰਲ ਬੋਰਡ ਨੂੰ ਜਿਹਾਸ ਤੋਂ ਆਪਸੋ ਤੋਂ ਸੁਲਤਾਨ ਦੇ ਪਾਸੇ ਪਹੁੰਚਦਾ ਹਾਂ ਹਾਂਜੀ ਬੋਰਡ ਪਿੰਡ ਤੇ ਕਿੰਨਾ ਗਿਆ ਪਰ ਇਹ ਨਹੀਂ ਦੇਖ ਰਿਹਾ ਕਿ ਕੰਮ ਪੂਰਾ ਨਹੀਂ ਹਾਂਜੀ ਆਪ ਦੀ ਵੀ ਗੈਰਕਿਵੇਂ ਅਵਲਾ ਕੀਤਾ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ कि ਜਿਹੜਾ ਕੋਈ ਪਿੰਡ ਚ ਗਰੀਬ ਹੈ ਜਿਹਨੂੰ ਕੋਈ ਰਾਸ਼ਨ ਨਹੀਂ ਮਿਲਦਾ ਜਾਂ ਕੋਈ ਵੀ ਆ ਮੈਂ ਤੇ ਖੁਦ ਪਹੁੰਚ ਕਰਦੀ ਆ ਕਿ ਉਹ ਮੇਰੇ ਤੱਕ ਪਹੁੰਚੇ ਜੇ ਕਿਸੇ ਨੂੰ ਕੋਈ ਵੀ ਕਿਸਮ ਦੀ ਦਿੱਕਤ ਆਂਦੀ ਆ ਮੇਰੇ ਤੱਕ ਪਹੁੰਚੇ ਹਾਂ ਮੈਂ ਆਪਣੀ ਜਿੰਨੀ ਮੇਰੇ ਕੋਲ ਪਹੁੰਚ ਹੋਏਗੀ ਮੈਂ ਕੋਸ਼ਿਸ਼ ਕਰਾਂਗੀ ਉਸ ਤੋਂ ਇਲਾਵਾ ਮੈਂ ਸਰਕਾਰ ਨੂੰ ਬੇਨਤੀ ਕਰਾਂਗੀ ਕਿ ਜੇ ਕਿਸੇ ਨੂੰ ਰਾਸ਼ਨ ਨਹੀਂ ਮਿਲਦਾ ਤੇ ਉਹ ਸਾਡੇ ਜੋ ਅਸੀਂ ਉਹਨਾਂ ਨੂੰ ਮਤਲਬ ਕਹਿਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਤੱਕ ਪਹੁੰਚਦੇ ਆ ਉਹ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਉਹਨਾਂ ਦੀ ਕੋਸ਼ਿਸ਼ ਆ ਇਹ ਹੀ ਰਹੇ ਸਰਕਾਰ ਦੀ ਵੀ ਤੇ ਸਾਡੇ ਵੱਲੋਂ ਵੀ ਕਿ ਜੋ ਵੀ ਗਰੀਬ ਨੇ ਉਹਨਾਂ ਦੀ ਮਤਲਬ ਮਦਦ ਕੀਤੀ ਜਾਵੇ ਉਹਨਾਂ ਨੂੰ ਰਾਸ਼ਨ ਜਿਹੜਾ ਟਾਈਮਸ ਟਾਈਮ ਮਿਲਣਾ ਚਾਹੀਦਾ ਨੌਨ ਵਨ ਹੋਣਾ ਲੱਗਤੋਂ ਦੇ ਅਮਰ ਉਹਦਾ ਹਾਂ ਦਾ ਕੋਈ ਜਿੰਦੇ ਤਾਂ ਵੀ ਨੌਨ ਵਨ ਹਾਂਜੀ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਬੰਦਿਆ ਤੋਂ ਲੋਕੀ ਪ੍ਰਵਾਣ ਹੋਵੇ ਮੈਂ ਤੇ ਇਹੀ ਕੋਸ਼ਿਸ਼ ਕਰਾਂਗੀ ਕਿ ਮਤਲਬ ਸਾਡੇ ਵੱਲੋਂ ਤੇ ਤਕਰੀਬਨ ਕਾਫੀ ਨੌਜਵਾਨ ਨੇ ਜਿਹੜੇ ਸਾਡੇ ਨਾਲ ਮੇਰੇ ਨਾਲ ਖੁਦ ਅੱਗੇ ਹੋ ਕੇ ਚੱਲੇ ਨੇ ਤੇ ਤਕਰੀਬਨ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਬਹੁਤ-ਬਹੁਤ ਧੰਨਵਾਦ ਆ ਉਹਨਾਂ ਦਾ ਬਾਕੀ ਮੈਂ ਤੇ ਇਹੀ ਕਹਾਂਗੀ ਕਿ ਬੱਚੇ ਪੜ੍ਹਾਈ ਵਾਲੋ ਰੋਜ਼ਾਨ ਦੇਣ ਖੇਡਾਂ ਵਾਲੋ ਰੋਜ਼ਾਨ ਦੇਣ ਤੇ ਜਿੱਥੋਂ ਤੱਕ ਉਹਨਾਂ ਨੂੰ ਹੋ ਸਕਦਾ ਆਪਣਾ ਪੜ੍ਹਾਈ ਦੇਖ ਕੇ ਆਪਣਾ ਰੋਜ਼ਾਨ ਦੇਖ ਕੇ ਆਪਣੇ ਪੈਰਾਂ ਤੇ ਸਟੈਂਡ ਹੋਣਾ ਹਾਂਜੀ ਤੁਸੀਂ ਜਿਹੜਾ ਪਿੰਡੇ ਵਿੱਚ ਪੈਦਲ ਦੇ ਉੱਤੇ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਫੈਮਸ ਬਹੁਤ ਖਾਨ ਤੋਂ ਖਾਨ ਹੋਵੇ ਫਿਲਹਾਲ ਤੇ ਆਪਾਂ ਅਜੇ ਮਤਲਬ ਜਿਹੜਾ ਕੂੜੇ ਵਾਲਾ ਡੰਪ ਬਣਾਇਆ ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦਾ ਰਸਤਾ ਸੀਗਾ ਉਹ ਕਾਫੀ ਟਾਈਮ ਤੋਂ ਤਕਰੀਬਨ 25 30 ਸਾਲ ਤੋਂ ਕੱਚਾ ਸੀਗਾ ਤੇ ਉਹ ਲੋਕਾਂ ਨੂੰ ਬਹੁਤ ਦਿੱਕਤ ਆਂਦੀ ਸੀ ਜਿਵੇਂ بارش ਹੋਣੀ ਤੇ ਉੱਥੇ ਪਾਣੀ ਖੜ ਜਾਣਾ ਕਾਫੀ ਦਿੱਕਤ ਸੀਗੀ ਉਹ ਅਸੀਂ ਕੰਪਲੀਟ ਕਰਵਾਇਆ ਆ ਪੰਚਾਇਤ ਮਤਾ ਪਾ ਕੇ ਪਰਵਾਨ ਗਿਆਈ ਉਸ ਤੋਂ ਬਾਅਦ ਅਸੀਂ ਉਹ ਕੰਮ ਸ਼ੁਰੂ ਕਰਵਾ ਕੇ ਆ ਦੋ ਕੰਮ ਮਤਲਬ ਕੀਤੇ ਆ ਉਸ ਤੋਂ ਬਾਅਦ ਅੱਗੇ ਆ ਸਾਡੀ ਕੋਸ਼ਿਸ਼ ਆ ਕਿ ਜਿਵੇਂ ਪਿੰਡ ਚ ਸੀਵਰੇਜ ਨਹੀਂ ਹੈਗੇ ਨਾਲੀਆਂ ਤੋਂ ਪਾਣੀ ਓਵਰਫਲੋ ਹੁੰਦਾ ਆ ਗਲੀਆਂ 'ਚ ਬੜਾ ਗੰਦ ਹੁੰਦਾ ਆ ਚਲੋ ਉਹ ਥੋੜਾ ਹੋ ਜੇ ਫਿਰ ਉਸ ਤੋਂ ਬਾਅਦ ਕੋਈ ਲਾਇਬ੍ਰੇਰੀ ਹੋ ਜੇ ਅ ਇੱਕ ਸ਼ਮਸ਼ਾਨ ਘਾਟ ਦੀ ਜਿਹੜੀ ਇਮਾਰਤ ਆ ਉਹ ਦੁਬਾਰਾ ਤੋਂ ਮਤਲਬ ਉੱਥੇ ਟੂਟੀਆਂ ਵਗੈਰਾ ਲੱਗ ਜਾਣ ਵਧੀਆ ਕਰਕੇ ਬਣਾਈ ਜਾਏ ਹਾਂਜੀ ਫਿਰ ਦੇ ਨਮਨ ਸੇਵਾ ਨਾ ਦਾ ਮੋਬਾਈਲ ਤੋਂ ਮਾਨ ਬਸਿਆ ਤੁਹਾਡੇ ਜੇ ਤੁਸੀਂ ਜੀ ਨਾਲ ਚੱਲ ਜਾ ਹਾਂਜੀ ਮੈਸੇਜ ਵੀ ਨਾ ਜਾਓਗੇ ਮੈਂ ਮੈਂ ਸਾਰੇ ਪਿੰਡ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਮੈਨੂੰ ਮੌਕਾ ਦਿੱਤਾ ਬਾਕੀ ਮੈਂ ਮੇਰੇ ਵੱਲੋਂ ਇਹ ਕੋਸ਼ਿਸ਼ ਹੋਏਗੀ ਕਿ ਮੈਂ ਪਿੰਡ ਦੇ ਹਰ ਇੱਕ ਨੌਜਵਾਨ ਜਾਂ ਜਨਾਨੀ ਆ ਲੇਡੀਆਂ ਆ ਜਾਂ ਕੋਈ ਆਦਮੀ ਆ ਮੇਰੇ ਤੱਕ ਪਹੁੰਚ ਕਰਨ ਜਿੱਥੋਂ ਤੱਕ ਮੇਰੇ ਕੋਲ ਹੋਏਗਾ ਮੈਂ ਉਹਨਾਂ ਦੇ ਉਹਨਾਂ ਦਾ ਸਾਥ ਦੇਵਾਂਗੀ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਬਾਕੀ ਪਿੰਡ ਦੇ ਜਿੰਨੇ ਕੰਮ ਹੋਣ ਵਾਲੇ ਨੇ ਉਹ ਅਸੀਂ ਅੱਗੇ ਹੋ ਕੇ ਨਾਲ ਹੋ ਕੇ ਮੈਂ ਕਰਾਂਗੀ ਇਹ ਬਣੀ ਕਰਦੇ ਰੋਤਾ ਅੱਜ ਸੁਪਨਿਆਂ ਸੇਵਾ ਕਰਨ ਦਾ ਮੌਕਾ ਦਾ ਮਾਮ ਹੋਇਆ ਕਾਲਜ ਜੱਫੇ ਸੰਦੇਸ਼ ਆਸ ਜੀ ਨਹੀਂ ਜਾਊਗਾ ਹਾਂ ਮੈਂ ਪਿੰਡ ਵਾਲਿਆਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਤੁਸੀਂ ਮੈਨੂੰ ਇੱਥੇ ਤੱਕ ਪਹੁੰਚਾਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਉਸ ਤੋਂ ਬਾਅਦ ਜੇ ਮੈਂ ਪਿੰਡ ਚ ਕੋਈ ਵੀ ਕੰਮ ਕਰਦੀ ਆ ਮੈਂ ਉਹਨਾਂ ਦੇ ਨਾਲ ਹੋ ਕੇ ਇਕਜੁੱਟ ਹੋ ਕੇ ਅਸੀਂ ਪਿੰਡ ਦੇ ਕੰਮ ਕਰਾਂਗੇ ਉਹਨਾਂ ਦੇ ਮਤਲਬ ਪਿੰਡ ਦੇ ਜਿਹੜੇ ਬਜ਼ੁਰਗਾ ਜਾਂ ਜਨਨਾਨੀਆਂ ਨੇ ਕੋਈ ਵੀ ਆ ਪਿੰਡ ਦਾ ਕੋਈ ਵੀ ਕੰਮ ਹੈ ਕਰਵਾਨੀ ਆ ਉਹ ਮੇਰੇ ਨਾਲ ਹੋ ਕੇ ਮੇਰਾ ਸਾਥ ਦੇਣ ਮੈਂ ਉਹਨਾਂ ਦੇ ਨਾਲ ਹੀ ਆ ਤੇ ਇਸ ਤੋਂ ਇਲਾਵਾ ਬਾਕੀ ਮੈਂ ਇੱਥੇ ਤੱਕ ਹੀ ਕਹਾਂਗੀ ਕਿ ਮੈਨੂੰ ਉਹਨਾਂ ਨੇ ਮਾਨ ਬਖਸ਼ਿਆ 5 ਸਾਲ ਵਾਸਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ